ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 122 ਤੋਂ ਲੈ ਕੇ 124 ਤੱਕ ਸਵੈਮਨ ਬਾਣੀ ਤੇ ਵਿਚਾਰ ਕਰਦੇ ਹਾਂ ਜੀ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਅਸ਼ਟਪਦੀਆਂ ਦੇ ਵਿੱਚ ਰਾਗ ਮਾਝ ਵਿੱਚ ਚੱਲ ਰਹੀ ਹੈ ਜੀ। ਆਓ ਸਾਂਝ ਪਾਈਏ ਗੁਰਬਾਣੀ ਦੀ ਲੜੀ ਨਾਲ ਜੀ। ਮਾਝ ਮਹੱਲਾ ਤੀਜਾ। ਸੱਚਾ ਸੇਵੀ ਸੱਚ ਸਾਲਾਹੀ, ਸੱਚੈ ਨਾਏ ਦੁਖ ਕਬਹੀ ਨਾਹੀ। ਸੁਖ ਦਾਤਾ ਸੇਵਨ ਸੁਖ ਪਾਇਨ, ਗੁਰਮਤਿ ਮਨ ਵਸਾਵਣਿਆ। ਹਉ ਵਾਰੀ ਜੀਉ ਵਾਰੀ, ਸੁਖ ਸਹਿਜ ਸਮਾਧ ਲਗਾਵਣਿਆ। ਜੋ ਹਰ ਸੇਵੈ ਸੇ ਸਦਾ ਸੋਹੇ, ਸੋਭਾ ਸੁਰਤ ਸੁਹਾਵਣਿਆ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸੱਚਾ ਸੇਵੀ ਸੱਚ ਸਾਲਾਹੀ। ਕਹਿੰਦੇ ਮੈਂ ਸਦਾ ਹੀ ਉਸ ਸੱਚੇ ਦਾ ਸਿਮਰਨ ਕਰਦਾ, ਉਸ ਸੱਚੇ ਦੀ ਸਿਫਤ ਸਲਾਹ ਕਰਦਾ। ਕਹਿੰਦੇ ਜੋ ਵੀ ਸੱਚੇ ਦੇ ਸਿਮਰਨ ਦੇ ਵਿੱਚ, ਸੱਚੇ ਦੇ ਸਿਫਤ ਸਲਾਹ ਵਿੱਚ ਲੱਗਦਾ ਹੈ, ਉਸ ਨੂੰ ਕਦੇ ਵੀ ਆਤਮਿਕ ਦੁੱਖ ਨਹੀਂ ਹੁੰਦਾ। ਸੁਖ ਦਾਤਾ ਸੇਵਨ ਸੁਖ ਪਾਇਨ, ਕਹਿੰਦੇ ਜੋ ਸੁੱਖਾਂ ਦੇ ਦਾਤੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਨੇ, ਉਹ ਹਮੇਸ਼ਾ ਹੀ ਸੁੱਖ ਪਾਉਂਦੇ ਨੇ ਤੇ ਉਹ ਗੁਰੂ ਦੀ ਮੱਤ ਦੇ ਉੱਪਰ ਚੱਲ ਕੇ ਪਾਤਸ਼ਾਹ ਦੇ ਨਾਮ ਨੂੰ ਮਨ ਦੇ ਵਿੱਚ ਵਸਾਉਂਦੇ ਨੇ। ਕਹਿੰਦੇ ਮੈਂ ਉਹਨਾਂ ਤੋਂ ਵਾਰੇ ਜਾਵਾਂ, ਮੇਰਾ ਜੀ ਉਹਨਾਂ ਤੋਂ ਸਦਕੇ ਜਾਵੇ, ਜੋ ਕਹਿੰਦੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਵਾਹਿਗੁਰੂ ਜੀ ਦੇ ਵਿੱਚ ਸੁਰਤ ਜੋੜਦੇ ਨੇ। ਕਹਿੰਦੇ ਜੋ ਹਰੀ ਦਾ ਸਿਮਰਨ ਕਰਦੇ ਨੇ, ਉਹ ਸਦਾ ਹੀ ਸੋਹਣੇ ਜੀਵਨ ਵਾਲੇ ਹੁੰਦੇ ਨੇ। ਕਹਿੰਦੇ ਜਿਹੜੀ ਉਹਨਾਂ ਨੂੰ ਸੋਭਾ ਮਿਲਦੀ ਆ, ਵਡਿਆਈ ਮਿਲਦੀ ਆ, ਕਹਿੰਦੇ ਜਿਹੜੀ ਉਹਨਾਂ ਦੀ ਸੁਰਤ ਹੁੰਦੀ ਆ ਬੜੀ ਸੁਹਾਵਣੀ ਜਗ੍ਹਾ ਤੇ ਟਿਕਦੀ ਆ, ਵਾਹਿਗੁਰੂ ਜੀ 'ਚ ਟਿਕਦੀ ਆ। ਸਭ ਕੋ ਤੇਰਾ ਭਗਤ ਕਹਾਏ, ਸੇਈ ਭਗਤ ਤੇਰੇ ਮਨ ਪਾਏ। ਕਹਿੰਦੇ ਉਸ ਤਰ੍ਹਾਂ ਤੇ ਹਰ ਕੋਈ ਤੇਰਾ ਭਗਤ ਕਹਾਉਂਦਾ ਹੈ, ਪਰ ਉਹੀ ਭਗਤ ਹੈ ਜਿਹੜਾ ਤੇਰੇ ਮਨ ਨੂੰ ਭਾ ਜਾਂਦਾ ਹੈ। ਸੱਚ ਬਾਣੀ ਤੁਧੈ ਸਲਾਹਿਨ ਰੰਗ ਰਾਤੇ ਭਗਤ ਕਰਾਵਣਿਆ।
ਕਹਿੰਦੇ ਜਿਹੜੇ ਤੇਰੀ ਭਗਤੀ ਕਰਦੇ ਨੇ, ਉਹ ਤੇਰੀ ਬਾਣੀ ਦੇ ਰਾਹੀਂ ਤੇਰੀ ਸਲਾਹਿਤਾ ਕਰਦੇ ਨੇ, ਤੇਰੇ ਪ੍ਰੇਮ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹਨਾਂ ਦੀ ਬਾਣੀ ਸੱਚੀ ਹੁੰਦੀ ਆ। ਸਭ ਕੋ ਸੱਚੇ ਹਰ ਜੀਉ ਤੇਰਾ, ਗੁਰਮੁਖ ਮਿਲੇ ਤਾਂ ਚੂਕੈ ਫੇਰਾ। ਕਹਿੰਦੇ ਉਸ ਤਰ੍ਹਾਂ ਤੇ ਵਾਹਿਗੁਰੂ ਜੀ ਹਰ ਇੱਕ ਜੀਅ ਤੇਰਾ ਹੀ ਪੈਦਾ ਕੀਤਾ ਹੋਇਆ ਸੰਸਾਰ ਵਿੱਚ, ਪਰ ਜਦੋਂ ਕੋਈ ਜੀਵ ਗੁਰੂ ਦੀ ਸ਼ਰਨ ਵਿੱਚ ਆਉਂਦਾ, ਜਿਹਨੂੰ ਗੁਰੂ ਦਾ ਮਿਲਾਪ ਹੁੰਦਾ, ਫਿਰ ਉਹਦਾ ਇੱਥੇ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ। ਜਾ ਤੁਧ ਭਾਵੈ ਤਾਂ ਨਾਇ ਰਚਾਵੈ, ਤੂੰ ਆਪੇ ਨਾਉ ਜਪਾਵਣਿਆ। ਕਹਿੰਦੇ ਜਦੋਂ ਤੈਨੂੰ ਚੰਗਾ ਲੱਗਦਾ ਤਾਂ ਤੂੰ ਕਿਸੇ ਜੀਵ ਨੂੰ ਆਪਣੇ ਪ੍ਰੇਮ ਦੇ ਰੰਗ ਵਿੱਚ ਰੰਗ ਲੈਣਾ ਤੇ ਉਹਨਾਂ ਕੋਲੋਂ ਆਪਦਾ ਨਾਂ ਵੀ ਜਪਵਾਉਣਾ। ਗੁਰਮਤਿ ਹਰ ਮਨ ਵਸਾਇਆ, ਹਰਖ ਸੋਗ ਸਭ ਮੋਹ ਗਵਾਇਆ। ਕਹਿੰਦੇ ਜਿਸ ਜੀਵ ਨੇ ਗੁਰੂ ਦੀ ਮੱਤ ਤੇ ਚੱਲ ਕੇ ਉਸ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਵਸਾ ਲਿਆ, ਉਹਦਾ ਸਾਰਾ ਖੁਸ਼ੀ, ਗਮੀ, ਮੋਹ ਸਭ ਕੁਝ ਖਤਮ ਹੋ ਗਿਆ, ਉਹ ਨਿਰਲੇਪ ਹੋ ਗਿਆ ਸਾਰੇ ਵਿਕਾਰਾਂ ਤੋਂ, ਸਭ ਮਤਲਬ ਆਸਾ ਤ੍ਰਿਸ਼ਨਾ ਤੋਂ, ਸਭ ਸੰਸਾਰਕ ਜਿਹੜੇ ਮਤਲਬ ਰੰਗ ਤਮਾਸ਼ੇ ਨੇ। ਵਾਹਿਗੁਰੂ ਜੀ, ਵਾਹਿਗੁਰੂ। ਇਕਸ ਸਿਉ ਲਿਵ ਲਾਗੀ ਸਦ ਹੀ, ਹਰ ਨਾਮ ਮਨ ਵਸਾਵਣਿਆ। ਕਹਿੰਦੇ ਜਿਨ੍ਹਾਂ ਨੇ ਹਰੀ ਦਾ ਨਾਮ ਆਪਣੇ ਮਨ ਵਿੱਚ ਵਸਾ ਲਿਆ, ਉਹਨਾਂ ਦੀ ਲਿਵ ਹਰੀ ਦੇ ਨਾਲ ਲੱਗੀ ਰਹਿੰਦੀ ਆ। ਭਗਤ ਰੰਗ ਰਾਤੇ ਸਦਾ ਤੇਰੇ ਚਾਏ, ਨੌ ਨਿਧ ਨਾਮ ਵਸਿਆ ਮਨ ਆਏ। ਕਹਿੰਦੇ ਜਿਹੜੇ ਤੇਰੇ ਭਗਤ ਨੇ, ਉਹ ਸਦਾ ਪਿਆਰ ਦੇ ਨਾਲ ਤੇਰੇ ਨਾਮ ਦੇ ਰੰਗ ਵਿੱਚ ਰੱਤੇ ਰਹਿੰਦੇ ਨੇ। ਕਹਿੰਦੇ ਤੇਰਾ ਜਿਹੜਾ ਨਾਮ ਆ, ਜਿਹਨੂੰ ਸੰਸਾਰ ਦੇ ਨੌ ਖਜ਼ਾਨੇ, ਨੌ ਨਿਧੀਆਂ ਕਹਿੰਦੇ ਨੇ, ਇਹ ਉਹਨਾਂ ਦੇ ਮਨ ਵਿੱਚ ਆ ਕੇ ਵਸ ਜਾਂਦਾ। ਪੂਰੈ ਭਾਗ ਸਤਿਗੁਰ ਪਾਇਆ, ਸਭ ਦੇ ਮੇਲ ਮਿਲਾਵਣਿਆ। ਕਹਿੰਦੇ ਜਿਨ੍ਹਾਂ ਦੇ ਵੱਡੇ ਭਾਗ ਨੇ, ਉਹਨਾਂ ਨੂੰ ਸਤਿਗੁਰ ਦਾ ਮਿਲਾਪ ਹੁੰਦਾ, ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ। ਕਹਿੰਦੇ ਫਿਰ ਸਤਿਗੁਰ ਦੇ ਸ਼ਬਦ ਦੇ ਨਾਲ ਉਹਨਾਂ ਦਾ ਵਾਹਿਗੁਰੂ ਜੀ ਦੇ ਨਾਲ ਮੇਲ ਹੋ ਜਾਂਦਾ। ਤੂੰ ਦਿਆਲ ਸਦਾ ਸੁਖ ਦਾਤਾ, ਤੂੰ ਆਪੇ ਮੇਲੇ ਗੁਰਮੁਖ ਜਾਤਾ।
ਕਹਿੰਦੇ, ਹੇ ਵਾਹਿਗੁਰੂ ਜੀ, ਤੂੰ ਦਿਆਲ ਹੈ, ਤੂੰ ਸਦਾ ਹੀ ਸੁੱਖ ਦੇਣ ਵਾਲਾ ਹੈ ਤੇ ਤੂੰ ਆਪ ਹੀ ਜੀਵ ਨੂੰ ਗੁਰੂ ਦੇ ਨਾਲ ਮਿਲਾਉਂਦਾ ਹੈ। ਫਿਰ ਗੁਰੂ ਦੇ ਰਾਹੀਂ ਜੀਵ ਦੀ ਤੇਰੇ ਨਾਲ ਜਾਣ ਪਹਿਚਾਣ ਹੁੰਦੀ ਆ। ਤੂੰ ਆਪੇ ਦੇਵੈ ਨਾਮ ਵਡਾਈ, ਨਾਮ ਰਤੇ ਸੁਖ ਪਾਵਣਿਆ। ਕਹਿੰਦੇ, ਕਿਸੇ ਜੀਵ ਨੂੰ ਆਪਦੇ ਨਾਮ ਦੇ ਨਾਲ ਤੂੰ ਹੀ ਵਡਿਆਉਣਾ, ਨਾਮ ਦੇ ਕੇ ਨਾਮ ਦੀ ਵਡਿਆਈ ਦਿੰਨਾ, ਤੇ ਜੋ ਫਿਰ ਨਾਮ ਦੇ ਵਿੱਚ ਰਚੇ ਰਹਿੰਦੇ ਨੇ, ਫਿਰ ਉਹ ਸੁੱਖ ਪਾਉਂਦੇ ਨੇ, ਸਦਾ ਹੀ ਆਤਮਿਕ ਸੁੱਖ ਉਹਨਾਂ ਨੂੰ ਮਿਲਦਾ। ਸਦਾ ਸਦਾ ਸਾਚੈ ਤੁਧ ਸਾਲਾਹੀ, ਗੁਰਮੁਖ ਜਾਤਾ ਦੂਜਾ ਕੋ ਨਾਹੀ। ਕਹਿੰਦੇ, ਹੇ ਸੱਚੇ ਵਾਹਿਗੁਰੂ ਜੀ, ਮੈਂ ਸਦਾ ਹੀ ਤੇਰੀ ਸਿਫਤ ਸਲਾਹ ਕਰਦਾ। ਕਹਿੰਦੇ, ਗੁਰੂ ਦੀ ਸ਼ਰਨ ਪਿਆਂ ਪਤਾ ਲੱਗਦਾ ਵੀ ਤੇਰੇ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ, ਸਭ ਜਗ੍ਹਾ ਤੇ ਤੂੰ ਹੀ ਵਿਆਪਕ ਹੈ। ਏਕਸ ਸਿਉ ਮਨ ਰਿਹਾ ਸਮਾਏ, ਮਨ ਮੰਨੀਐ ਮਨੈ ਮਿਲਾਵਣਿਆ। ਜਦੋਂ ਕਹਿੰਦੇ ਕਿਸੇ ਜੀਵ ਦਾ ਮਨ ਉਸ ਪਰਮਾਤਮਾ ਦੇ ਵਿੱਚ ਸਮਾਇਆ ਰਹਿੰਦਾ, ਸੁਰਤ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਰਹਿੰਦੀ ਆ, ਫੇਰ ਕਹਿੰਦਾ ਜਿਹੜਾ ਉਹਨਾਂ ਦਾ ਮਨ ਆ, ਉਹ ਮਨ ਦੇ ਵਿੱਚ ਹੀ ਟਿਕਿਆ ਰਹਿੰਦਾ, ਉਹ ਬਾਹਰ ਨਹੀਂ ਭੱਜਦਾ। ਗੁਰਮੁਖ ਹੋਵੈ ਸੋ ਸਾਲਾਹੇ, ਸਾਚੇ ਠਾਕੁਰ ਵੇਪਰਵਾਹੇ। ਕਹਿੰਦੇ ਉਹ ਸੱਚਾ ਠਾਕੁਰ ਜਿਹੜਾ ਬੇਪਰਵਾਹ, ਜਿਹਨੂੰ ਕਿਸੇ ਦੀ ਮੁਥਾਜੀ ਨਹੀਂ ਹੈਗੀ, ਜਿਹਦੇ ਉੱਪਰ ਕਿਸੇ ਦਾ ਕੋਈ ਹੁਕਮ ਨਹੀਂ ਚੱਲਦਾ, ਉਹਨੂੰ ਕਹਿੰਦੇ ਗੁਰੂ ਦੀ ਸ਼ਰਨ ਪਿਆਂ ਫੇਰ ਹੀ ਉਹਦੀ ਸਲਾਹਨਾ ਹੋ ਸਕਦੀ ਹੈ, ਫੇਰ ਹੀ ਉਹਦੀ ਸਿਫਤ ਸਲਾਹ ਕੀਤੀ ਜਾ ਸਕਦੀ ਆ। ਨਾਨਕ ਨਾਮ ਵਸੈ ਮਨ ਅੰਤਰ, ਗੁਰ ਸਬਦੀ ਹਰ ਮੇਲਾਵਣਿਆ। ਨਾਨਕ ਜੀ ਕਹਿੰਦੇ ਨੇ ਵੀ ਜਿਹਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ, ਫਿਰ ਗੁਰੂ ਦੇ ਸ਼ਬਦ ਦੇ ਨਾਲ ਉਹਦਾ ਹਰੀ ਦੇ ਨਾਲ ਮਿਲਾਪ ਹੋ ਜਾਂਦਾ। ਮਾਝ ਮਹੱਲਾ ਤੀਜਾ। ਤੇਰੇ ਭਗਤ ਸੋਹੇ ਸਾਚੇ ਦਰਬਾਰੇ, ਗੁਰ ਕੈ ਸ਼ਬਦ ਨਾਮ ਸਵਾਰੇ। ਕਹਿੰਦੇ ਵਾਹਿਗੁਰੂ ਜੀ, ਤੇਰੇ ਭਗਤ ਤੇਰੇ ਦਰਬਾਰ ਵਿੱਚ ਸੋਹਣੇ ਲੱਗਦੇ ਨੇ। ਗੁਰੂ ਦੇ ਸ਼ਬਦ ਦੇ ਨਾਲ, ਤੇਰੇ ਨਾਮ ਦੇ ਨਾਲ ਉਹਨਾਂ ਦੇ ਜੀਵਨ ਸਵਾਰੇ ਹੁੰਦੇ ਨੇ।
ਸਦਾ ਆਨੰਦ ਰਹੇ ਦਿਨ ਰਾਤੀ, ਗੁਣ ਕਹਿ ਗੁਣੀ ਸਮਾਵਣਿਆ। ਕਹਿੰਦੇ ਉਹ ਸਦਾ ਤੇਰੇ ਗੁਣਾਂ ਦਾ ਗਾਨ ਕਰਦੇ ਨੇ, ਦਿਨ ਰਾਤ ਕਰਦੇ ਨੇ ਤੇ ਫਿਰ ਦਿਨ ਰਾਤ ਹੀ ਉਹ ਆਨੰਦ ਵਿੱਚ ਰਹਿੰਦੇ ਨੇ। ਤੇਰੇ ਗੁਣਾਂ ਦੀ ਸਿਫਤ ਕਰ ਕਰਕੇ, ਤੇਰੇ ਗੁਣਾਂ ਦਾ ਗਾਇਨ ਕਰ ਕਰਕੇ ਉਹ ਤੇਰੇ ਵਿੱਚ ਸਮਾ ਜਾਂਦੇ ਨੇ। ਹਉ ਵਾਰੀ ਜੀਉ ਵਾਰੀ, ਨਾਮ ਸੁਣ ਮਨ ਵਸਾਵਣਿਆ। ਕਹਿੰਦੇ ਮੈਂ ਸਦਕੇ ਆਂ, ਮੇਰਾ ਜੀ ਸਦਕੇ ਆ, ਜਿਹੜੇ ਨਾਮ ਨੂੰ ਸੁਣ ਕੇ ਆਪਣੇ ਮਨ ਵਿੱਚ ਵਸਾਉਂਦੇ ਨੇ। ਹਰ ਜੀਉ ਸੱਚਾ ਉੱਚੋ ਉੱਚਾ, ਹਉਮੈ ਮਾਰ ਮਿਲਾਵਣਿਆ। ਰਹਾਉ। ਕਹਿੰਦੇ ਉਹ ਹਰ ਜੀਉ ਸੱਚਾ ਹੈ। ਸੱਚਾ ਮਤਲਬ ਵੀ ਹਮੇਸ਼ਾ ਰਹਿਣ ਵਾਲਾ ਹੈ, ਅਟਲ ਹੈ, ਸਭ ਤੋਂ ਉੱਚਾ ਹੈ। ਕਹਿੰਦੇ ਜਦੋਂ ਜੀਵ ਆਪਣੇ ਅੰਦਰੋਂ ਹਉਮੈ ਖਤਮ ਕਰ ਲੈਂਦੇ ਨੇ, ਫਿਰ ਉਹਨਾਂ ਦਾ ਉਹਦੇ ਨਾਲ ਮਿਲਾਪ ਹੋ ਜਾਂਦਾ। ਹਰ ਜੀਉ ਸਾਚਾ ਸਾਚੀ ਨਾਈ, ਗੁਰ ਪ੍ਰਸਾਦੀ ਕਿਸੈ ਮਿਲਾਈ। ਕਹਿੰਦੇ ਉਹ ਹਰੀ ਪਰਮਾਤਮਾ ਸੱਚਾ ਹੈ, ਉਹਦੀ ਵਡਿਆਈ ਸੱਚੀ ਹੈ, ਪਰ ਗੁਰੂ ਦੀ ਕਿਰਪਾ ਦੇ ਨਾਲ ਕਿਸੇ ਦੇ ਨਾਲ ਹੀ ਕੋਈ ਹੀ ਉਹਦੇ ਨਾਲ ਮਿਲਦਾ ਹੈ, ਕਿਸੇ ਕਿਸੇ ਦਾ ਉਹਦੇ ਨਾਲ ਮਿਲਾਪ ਹੁੰਦਾ ਹੈ। ਗੁਰ ਸ਼ਬਦ ਮਿਲੈ ਸੇ ਵਿਛੜੈ ਨਾਹੀ, ਸਹਜੇ ਸੱਚ ਸਮਾਵਣਿਆ। ਕਹਿੰਦੇ ਜੋ ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਪਰਮਾਤਮਾ ਦੇ ਨਾਲ ਮਿਲਦੇ ਨੇ, ਫਿਰ ਉਹ ਮੁੜ ਕੇ ਪਰਮਾਤਮਾ ਨਾਲੋਂ ਵਿਛੜਦੇ ਨਹੀਂ। ਉਹ ਕਹਿੰਦੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਸੱਚੇ ਦੇ ਵਿੱਚ ਲੀਨ ਹੋਏ ਰਹਿੰਦੇ ਨੇ। ਤੁਝ ਤੇ ਬਾਹਰ ਕਛੂ ਨਾ ਹੋਏ, ਤੂੰ ਕਰ ਕਰ ਵੇਖੈ ਜਾਣੈ ਸੋਏ। ਕਹਿੰਦੇ ਹੇ ਪਰਮਾਤਮਾ ਜੀ, ਤੇਰੇ ਹੁਕਮ ਤੋਂ ਬਾਹਰ ਕੁਛ ਵੀ ਨਹੀਂ ਹੁੰਦਾ ਸੰਸਾਰ ਤੇ। ਤੂੰ ਆਪੇ ਜੀਵ ਪੈਦਾ ਕਰਦਾ, ਆਪੇ ਹੀ ਉਹਨਾਂ ਦੀ ਸੰਭਾਲ ਕਰਦਾ, ਆਪੇ ਹੀ ਉਹਨਾਂ ਦੇ ਅੰਦਰ ਦੀ ਜਾਣਦਾ ਹੈ ਕਿ ਉਹਨਾਂ ਦੇ ਅੰਦਰ ਕੀ ਚੱਲ ਰਿਹਾ ਹੈ ਮਨ ਵਿੱਚ। ਆਪੇ ਕਰੇ ਕਰਾਏ ਕਰਤਾ, ਗੁਰਮਤਿ ਆਪ ਮਿਲਾਵਣਿਆ। ਕਹਿੰਦੇ ਜੋ ਕੁਛ ਵੀ ਜੀਵ ਕਰਦੇ ਨੇ, ਜੋ ਕੁਛ ਵੀ ਕੀਤਾ ਜਾ ਰਿਹਾ, ਸਭ ਵਾਹਿਗੁਰੂ ਜੀ ਵੱਲੋਂ ਹੀ ਕਰਵਾਇਆ ਜਾ ਰਿਹਾ। ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਜੀਵ ਨੂੰ ਪਰਮਾਤਮਾ ਆਪਣੇ ਨਾਲ ਮਿਲਾ ਲੈਂਦੇ ਨੇ, ਜੋ ਗੁਰੂ ਦੀ ਮੱਤ ਤੇ ਚੱਲਦੇ ਨੇ।
ਕਾਮਣ ਗੁਣਵੰਤੀ ਹਰ ਪਾਏ, ਭੈ ਪਾਏ ਸੀਗਾਰ ਬਣਾਏ। ਕਹਿੰਦੇ ਉਹ ਜੀਵ ਇਸਤਰੀ ਜੋ ਵਾਹਿਗੁਰੂ ਜੀ ਦੇ ਗੁਣ ਇਕੱਠੇ ਕਰਦੀ ਆ ਤੇ ਵਾਹਿਗੁਰੂ ਜੀ ਦੇ ਅਦਬ ਨੂੰ, ਡਰ ਨੂੰ, ਪਿਆਰ ਨੂੰ ਆਪਣਾ ਸ਼ਿੰਗਾਰ ਬਣਾਉਂਦੀ ਆ, ਕਹਿੰਦੇ ਫਿਰ ਉਹ ਵਾਹਿਗੁਰੂ ਜੀ ਨੂੰ ਪ੍ਰਾਪਤ ਕਰ ਲੈਂਦੀ ਆ, ਉਹਦੇ ਨਾਲ ਮਿਲ ਜਾਂਦੀ ਆ। ਸਤਿਗੁਰ ਸੇਵ ਸਦਾ ਸੁਹਾਗਣ, ਸੱਚ ਉਪਦੇਸ਼ ਸਮਾਵਣਿਆ। ਕਹਿੰਦੇ ਸਤਿਗੁਰ ਦੀ ਸੇਵਾ ਕਰਕੇ ਉਹ ਜੀਵ ਸਦਾ ਸੁਹਾਗ ਵਾਲਾ ਬਣ ਜਾਂਦਾ। ਉਹ ਜੀਵ ਇਸਤਰੀ ਜੋ ਸਤਿਗੁਰ ਦੀ ਸ਼ਰਨ ਆਉਂਦੀ ਆ, ਉਹ ਵਾਹਿਗੁਰੂ ਜੀ ਦਾ ਜੋ ਸਦਾ ਸਦਾ ਰਹਿਣ ਵਾਲਾ ਸੁਹਾਗ ਆ, ਉਹਨੂੰ ਪ੍ਰਾਪਤ ਕਰਦੀ ਆ। ਉਹ ਸੱਚ ਦੇ ਉਪਦੇਸ਼ ਨੂੰ ਕਮਾਉਂਦੀ ਆ, ਸੱਚ ਦੇ ਉਪਦੇਸ਼ ਤੇ ਚੱਲਦੀ ਆ। ਸ਼ਬਦ ਵਿਸਾਰਨ ਤਿਨਾ ਠੌਰ ਨਾ ਠਾਉ, ਭਰਮ ਭੂਲੈ ਜਿਉ ਸੁੰਜੇ ਘਰ ਕਾਉ। ਕਹਿੰਦੇ ਜੋ ਗੁਰੂ ਦੇ ਸ਼ਬਦ ਨੂੰ ਵਿਸਾਰਦੇ ਨੇ, ਵਾਹਿਗੁਰੂ ਜੀ ਦੇ ਨਾਮ ਨੂੰ ਵਿਸਾਰਦੇ ਨੇ, ਉਹਨਾਂ ਨੂੰ ਟਿਕਣ ਲਈ ਕੋਈ ਜਗ੍ਹਾ ਨਹੀਂ ਮਿਲਦੀ ਹੈ। ਉਹਨਾਂ ਦਾ ਹਾਲ ਇਸ ਤਰ੍ਹਾਂ ਦਾ ਹੁੰਦਾ ਜਿਵੇਂ ਕੋਈ ਕਾਂ ਸੁੰਨੇ ਘਰ ਵਿੱਚ ਚਲੇ ਜਾਂਦਾ ਤੇ ਫਿਰ ਉਹਨੂੰ ਖਾਲੀ ਹੱਥ ਮੁੜਨਾ ਪੈਂਦਾ, ਖਾਣ ਨੂੰ ਕੁਛ ਨਹੀਂ ਮਿਲਦਾ। ਇਸ ਤਰ੍ਹਾਂ ਹੀ ਇਹ ਜੀਵ ਜੋ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੇ, ਜਿਹਾ ਸੰਸਾਰ ਤੇ ਆਏ ਜਿਹਾ ਨਾ ਆਏ। ਕਿਉਂ ਇੱਥੇ ਆਉਣ ਦਾ ਮਕਸਦ ਹੀ ਸਾਡਾ ਇਹ ਆ ਵਾਹਿਗੁਰੂ ਜੀ ਵੱਲੋਂ ਕਿ ਅਸੀਂ ਨਾਮ ਦੀ ਕਮਾਈ ਕਰੀਏ ਤੇ ਉਹਦੇ ਵਿੱਚ ਸਮਾ ਜਾਈਏ ਤੇ ਸਾਡੀ ਮੁਕਤੀ ਹੋ ਜਾਏ, ਬਸ ਆਹੀ ਮਕਸਦ ਆ। ਪਰ ਜੋ ਨਾਮ ਹੀ ਨਹੀਂ ਜਪਦੇ ਹੈਗੇ ਤਾਂ ਫਿਰ ਨਹੀਂ ਸਮਾਈ ਹੋ ਸਕਦੀ, ਮੰਜ਼ਿਲ ਮਿਲ ਨਹੀਂ ਸਕਦੀ। ਹਾਂ, ਵਾਹਿਗੁਰੂ ਜੀ, ਵਾਹਿਗੁਰੂ। ਹਲਤ ਪਲਤ ਤਿਨੀ ਦੋਵੈ ਗਵਾਏ, ਦੁਖੇ ਦੁਖ ਵਿਹਾਵਣਿਆ। ਫਿਰ ਜੋ ਜੀਵ ਕਹਿੰਦੇ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੇ, ਉਹ ਆਪਣਾ ਲੋਕ ਵੀ ਤੇ ਪਰਲੋਕ ਵੀ ਉਹਨਾਂ ਦਾ ਸਫਲ ਨਹੀਂ ਹੁੰਦਾ ਹੈਗਾ। ਫਿਰ ਉਹ ਦੁੱਖਾਂ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰਦੇ ਨੇ। ਲਿਖਦਿਆਂ ਲਿਖਦਿਆਂ ਕਾਗਦ ਮਸ ਖੋਈ, ਦੂਜੇ ਪਾਏ ਸੁਖ ਨਾ ਪਾਏ ਕੋਈ। ਫਿਰ ਕਹਿੰਦੇ ਜੋ ਮਨਮੁਖ ਕਹਿ ਲਓ, ਜੋ ਵਾਹਿਗੁਰੂ ਜੀ ਦਾ ਨਾਂ ਨਹੀਂ ਲੈਂਦੇ, ਜੋ ਮਾਇਆ ਦੇ ਪਿਆਰ ਵਿੱਚ ਨੇ, ਉਹਨਾਂ ਨੂੰ ਕਹਿੰਦੇ ਕੋਈ ਸੁੱਖ ਨਹੀਂ ਮਿਲਦਾ ਤੇ ਉਹਨਾਂ ਦੇ ਕਹਿੰਦੇ ਲੇਖਾ ਵੀ ਇੰਨਾ ਹੋ ਜਾਂਦਾ ਮਾੜੇ ਕਰਮਾਂ ਦਾ, ਕਹਿੰਦੇ ਵੀ ਕਾਗਜ਼ ਵੀ ਖਤਮ ਹੋ ਜਾਂਦਾ ਤੇ ਸਿਆਹੀ ਵੀ ਖਤਮ ਹੋ ਜਾਂਦੀ ਹੈ ਲਿਖਦਿਆਂ ਲਿਖਦਿਆਂ, ਉਹਨਾਂ ਦਾ ਲੇਖੇ ਦੇ ਭੰਡਾਰ ਹੀ ਇੰਨੇ ਵੱਡੇ ਹੋ ਜਾਂਦੇ ਨੇ।
ਕੂੜ ਲਿਖੈ ਤੈ ਕੂੜ ਕਮਾਵੈ, ਜਲ ਜਾਵੈ ਕੂੜ ਚਿਤ ਲਾਵਣਿਆ। ਕਹਿੰਦੇ ਉਹਨਾਂ ਦੇ ਲੇਖੇ ਵਿੱਚ ਕੀ ਲਿਖ ਹੁੰਦਾ? ਸਭ ਕੁਝ ਕੂੜ ਲਿਖਿਆ ਜਾਂਦਾ, ਕਿਉਂਕਿ ਕੂੜ ਦੀ ਕਮਾਈ ਕਰਦੇ ਨੇ। ਕੂੜ ਕੀ ਆ? ਸਾਰੇ ਨਾਸ਼ਵੰਤ ਪਦਾਰਥਾਂ 'ਚ ਜੋ ਜੀਵ ਮੋਹ ਲਾਉਂਦੇ ਨੇ, ਉਹ ਕੂੜ ਹੈ, ਜੋ ਸੱਚ ਨਹੀਂ ਹੈ, ਜਿਹਨੇ ਖਤਮ ਹੋ ਜਾਣਾ। ਕਹਿੰਦੇ ਇਹ ਜਿਹੇ ਜਿਹੜੇ ਕੂੜ ਵਿੱਚ ਮਨ ਲਾਉਂਦੇ ਨੇ, ਕਹਿੰਦੇ ਉਹਨਾਂ ਦੇ ਤੇ ਕਹਿੰਦੇ ਵੀ ਉਹ ਮਤਲਬ ਜਲ ਜਾਣ ਵਾਲੀ ਗੱਲ ਆ। ਕਹਿੰਦੇ ਉਹਨਾਂ ਦੇ ਜੀਵਨ ਤਾਂ ਫਿਰ ਕੋਈ ਕਿਸੇ ਕੰਮ ਨਹੀਂ ਨਾ ਆਇਆ। ਗੁਰਮੁਖ ਸੱਚੋ ਸੱਚ ਲਿਖੈ ਵਿਚਾਰ, ਸੇ ਜਨ ਸੱਚੇ ਪਾਵੈ ਮੋਖ ਦੁਆਰ। ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਜੀਵ, ਉਹ ਸੱਚੇ ਦੀ ਵਿਚਾਰ ਲਿਖਦੇ ਨੇ। ਕਹਿੰਦੇ ਫਿਰ ਉਹੀ ਸੱਚੇ ਦੀ ਦਰਗਾਹ ਦੇ ਵਿੱਚ ਮੁਕਤੀ ਦਾ ਦੁਆਰ ਪਾਉਂਦੇ ਨੇ, ਵਿਕਾਰਾਂ ਵੱਲੋਂ ਮੁਕਤੀ ਪਾਉਂਦੇ ਨੇ, ਉਹ ਸੱਚੇ ਹੁੰਦੇ ਨੇ। ਸੱਚ ਕਾਗਦ ਕਲਮ ਮਸਵਾਣੀ, ਸੱਚ ਲਿਖ ਸੱਚ ਸਮਾਵਣਿਆ। ਕਹਿੰਦੇ ਉਹ ਸੱਚਾ ਉਹਨਾਂ ਦਾ ਲਿਖਣ ਵਾਲਾ ਕਾਗਜ਼ ਹੁੰਦਾ, ਸੱਚੀ ਕਲਮ ਹੁੰਦੀ ਆ, ਸੱਚੀ ਉਹਨਾਂ ਦੀ ਦਵਾਤ ਹੁੰਦੀ ਆ। ਫਿਰ ਉਹ ਕਹਿੰਦੇ ਸੱਚੇ ਦੀਆਂ ਵਡਿਆਈਆਂ ਲਿਖ ਕੇ ਸੱਚੇ ਵਿੱਚ ਹੀ ਸਮਾ ਜਾਂਦੇ ਨੇ। ਮੇਰਾ ਪ੍ਰਭ ਅੰਤਰ ਬੈਠਾ ਵੇਖੈ, ਗੁਰ ਪ੍ਰਸਾਦੀ ਮਿਲੈ ਸੋਈ ਜਨ ਲੇਖੈ। ਕਹਿੰਦੇ ਮੇਰਾ ਵਾਹਿਗੁਰੂ ਜੀ ਹਰ ਇੱਕ ਦੇ ਅੰਦਰ ਬੈਠਾ ਸਭ ਨੂੰ ਦੇਖ ਰਿਹਾ, ਸਭ ਦੇ ਕੀਤੇ ਹੋਏ ਕੰਮਾਂ ਦਾ ਨਿਬੇੜਾ ਕਰ ਰਿਹਾ, ਵੀ ਕਿਵੇਂ ਨਿਰੀਖਣ ਕਰ ਰਿਹਾ ਕਿ ਕਿਵੇਂ ਦਾ ਕੋਈ ਕੰਮ ਕਰ ਰਿਹਾ। ਫਿਰ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਹੀ ਜਿਹੜਾ ਜੀਵ ਠੀਕ ਪਰਖਿਆ ਜਾਂਦਾ, ਫਿਰ ਉਹੀ ਲੇਖੇ 'ਚ ਪੈਂਦਾ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਕਹਿੰਦੇ ਜਿਹੜੀ ਨਾਮ ਦੀ ਵਡਿਆਈ ਆ, ਉਹ ਪੂਰੇ ਗੁਰੂ ਰਾਹੀਂ ਹੀ ਮਿਲਦੀ ਆ। ਨਾਨਕ ਜੀ ਕਹਿੰਦੇ ਨੇ ਜਿਹੜੀ ਨਾਮ ਦੀ ਵਡਿਆਈ ਆ, ਪੂਰੇ ਗੁਰੂ ਰਾਹੀਂ ਹੀ ਜੀਵ ਨੂੰ ਮਿਲਦੀ ਆ। ਫਿਰ ਜਦੋਂ ਨਾਮ ਦੀ ਦਾਤ ਮਿਲਦੀ ਆ, ਫਿਰ ਉਹ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰ ਲੈਂਦੇ ਨੇ। ਮਾਝ ਮਹੱਲਾ ਤੀਜਾ। ਆਤਮ ਰਾਮ ਪਰਗਾਸ ਗੁਰ ਤੇ ਹੋਵੈ, ਹਉਮੈ ਮੈਲ ਲਾਗੀ ਗੁਰ ਸਬਦੀ ਖੋਵੈ।
ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜੋ ਅੰਦਰ ਆਤਮੇ ਦਾ, ਆਪਣੇ ਅੰਦਰ ਦਾ ਜਿਹੜਾ ਹੈਗਾ ਆਤਮਿਕ ਚਾਨਣ, ਉਹ ਗੁਰੂ ਰਾਹੀਂ ਹੀ ਹੁੰਦਾ ਹੈ। ਗੁਰੂ ਰਾਹੀਂ ਹੀ ਜੀਵ ਨੂੰ ਪਤਾ ਲੱਗਦਾ ਕਿ ਵਾਹਿਗੁਰੂ ਜੀ ਹਰ ਇੱਕ ਜਗ੍ਹਾ ਤੇ ਵਿਆਪਕ ਨੇ। ਫਿਰ ਗੁਰੂ ਦੇ ਸ਼ਬਦ ਦੇ ਨਾਲ ਉਹਨਾਂ ਦੇ ਅੰਦਰੋਂ ਹਉਮੈ ਦੀ ਮੈਲ ਖਤਮ ਹੋ ਜਾਂਦੀ ਹੈ। ਮਨ ਨਿਰਮਲ ਅਨਦਿਨ ਭਗਤੀ ਰਾਤਾ, ਭਗਤ ਕਰੇ ਹਰ ਪਾਵਣਿਆ। ਕਹਿੰਦੇ ਜੋ ਜੀਵ ਹਰ ਵਕਤ ਭਗਤੀ ਕਰਦੇ ਨੇ, ਭਗਤੀ ਦੇ ਰੰਗ ਵਿੱਚ ਵਾਹਿਗੁਰੂ ਜੀ ਦੇ ਰੰਗੇ ਰਹਿੰਦੇ ਨੇ, ਉਹਨਾਂ ਦਾ ਮਨ ਨਿਰਮਲ ਹੋ ਜਾਂਦਾ, ਫਿਰ ਉਹ ਹਰੀ ਨੂੰ ਪਾ ਲੈਂਦੇ ਨੇ। ਹਉ ਵਾਰੀ ਜੀਉ ਵਾਰੀ, ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ। ਫਿਰ ਗੁਰੂ ਜੀ ਕਹਿੰਦੇ ਨੇ ਕਿ ਵੀ ਮੈਂ ਉਹਨਾਂ ਤੋਂ ਵਾਰੇ ਜਾਵਾਂ, ਮੇਰਾ ਜੀ ਉਹਨਾਂ ਤੋਂ ਸਦਕੇ ਜੋ ਆਪ ਪਰਮਾਤਮਾ ਦੀ ਭਗਤੀ ਕਰਦੇ ਨੇ ਤੇ ਦੂਜਿਆਂ ਨੂੰ ਵੀ ਭਗਤੀ ਕਰਨ ਦੀ ਪ੍ਰੇਰਨਾ ਦਿੰਦੇ ਨੇ। ਤਿਨਾ ਭਗਤ ਜਨਾਂ ਕੋ ਸਦ ਨਮਸਕਾਰ ਕੀਜੈ, ਜੋ ਅਨਦਿਨ ਹਰ ਗੁਣ ਗਾਵਣਿਆ। ਰਹਾਉ। ਕਹਿੰਦੇ ਉਹਨਾਂ ਭਗਤਾਂ ਨੂੰ ਸਦਾ ਹੀ ਨਮਨ ਕਰੋ, ਸਦਾ ਹੀ ਨਮਸਕਾਰ ਕਰੋ, ਜੋ ਹਰ ਰੋਜ਼ ਹਰ ਵਕਤ ਹਰੀ ਦੇ ਗੁਣ ਗਾਉਂਦੇ ਨੇ। ਆਪੇ ਕਰਤਾ ਕਾਰਨ ਕਰਾਏ, ਜਿਤ ਭਾਵੈ ਤਿਤ ਕਾਰੈ ਲਾਏ। ਫਿਰ ਕਹਿੰਦੇ ਭਾਈ ਜੀਵਾਂ ਦੇ ਵੀ ਕੀ ਵਸ ਹੈ, ਸਭ ਕੁਛ ਜੋ ਕਾਰਨ ਕਰਨ ਵਾਲਾ ਹੈ ਉਹ ਕਰਤਾ ਆਪ ਹੀ ਹੈ ਪਰਮਾਤਮਾ ਵਾ। ਜਿਸ ਤਰ੍ਹਾਂ ਵੀ ਉਹਨੂੰ ਭਾਉਂਦਾ ਹੈ ਉਸ ਤਰ੍ਹਾਂ ਹੀ ਜੀਵਾਂ ਨੂੰ ਕੰਮ ਧੰਦਿਆਂ 'ਚ ਲਾਉਂਦਾ ਹੈ। ਪੂਰੈ ਭਾਗ ਗੁਰ ਸੇਵਾ ਹੋਵੈ, ਗੁਰ ਸੇਵਾ ਤੇ ਸੁਖ ਪਾਵਣਿਆ। ਕਹਿੰਦੇ ਜਿਨ੍ਹਾਂ ਦੇ ਭਾਗ ਵੱਡੇ ਨੇ ਫਿਰ ਉਹ ਗੁਰੂ ਦੀ ਸੇਵਾ ਕਰਦੇ ਨੇ, ਫਿਰ ਗੁਰੂ ਦੀ ਸੇਵਾ ਕਰਨ ਵਾਲੇ ਸੁੱਖ ਪਾਉਂਦੇ ਨੇ। ਮਰ ਮਰ ਜੀਵੈ ਤਾਂ ਕਿਛ ਪਾਏ, ਗੁਰ ਪ੍ਰਸਾਦੀ ਹਰ ਮਨ ਵਸਾਏ। ਕਹਿੰਦੇ ਜੋ ਜੀਵ ਮਾਇਆ ਦੇ ਮੋਹ ਵੱਲੋਂ ਮਰ ਜਾਂਦੇ ਨੇ, ਹਉਮੈ ਵੱਲੋਂ ਮਰ ਜਾਂਦੇ ਨੇ, ਤਾਂ ਉਹ ਕੁਛ ਪ੍ਰਾਪਤੀ ਕਰਦੇ ਨੇ, ਤਾਂ ਫਿਰ ਗੁਰੂ ਜੇ ਕਿਰਪਾ ਕਰਦੇ ਨੇ ਤਾਂ ਉਹਨਾਂ ਦੇ ਹਰੀ ਮਨ ਵਿੱਚ ਵਸ ਜਾਂਦੇ ਨੇ। ਸਦਾ ਮੁਕਤ ਹਰ ਮਨ ਵਸਾਏ, ਸਹਜੇ ਸਹਿਜ ਸਮਾਵਣਿਆ। ਜਿਨ੍ਹਾਂ ਦੇ ਕਹਿੰਦੇ ਮਨ ਵਿੱਚ ਹਰੀ ਦਾ ਵਾਸਾ ਹੋ ਜਾਂਦਾ, ਜੋ ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ, ਫਿਰ ਉਹ ਸਦਾ ਲਈ ਵਿਕਾਰਾਂ ਵੱਲੋਂ ਮੁਕਤ ਹੋ ਜਾਂਦੇ ਨੇ। ਬਹੁ ਕਰਮ ਕਮਾਵੈ ਮੁਕਤ ਨਾ ਪਾਏ, ਦੇਸੰਤਰ ਪਵੈ ਦੂਜੈ ਪਾਏ ਖੁਆਏ। ਬਿਰਥਾ ਜਨਮ ਗਵਾਇਆ ਕਪਟੀ, ਬਿਨ ਸਬਦੈ ਦੁਖ ਪਾਵਣਿਆ।
ਕਹਿੰਦੇ ਪਰ ਜੇ ਕੋਈ ਜੀਵ ਬਹੁਤ ਹੋਰ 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 ਕੰਮ ਕਰੇ ਵਾਹਿਗੁਰੂ ਜੀ ਦਾ ਨਾਮ ਜਪਣ ਤੋਂ ਬਿਨਾਂ, ਫਿਰ ਉਹਨੂੰ ਕਦੇ ਵਿਕਾਰਾਂ ਤੋਂ ਮੁਕਤੀ ਨਹੀਂ ਮਿਲਦੀ। ਉਹ ਕਹਿੰਦੇ ਵੀ ਮਾਇਆ ਦੇ ਪਿਆਰ ਦੇ ਵਿੱਚ, ਮਾਇਆ ਦੇ ਮੋਹ ਵਿੱਚ ਚਾਹੇ ਦਸੀਂ ਪਾਸੀਂ ਘੁੰਮਦਾ ਫਿਰੇ ਉਹ, ਪਰ ਉਹਦਾ ਉਹ ਖੁਆਰ ਹੀ ਹੁੰਦਾ। ਉਹ ਆਪਣਾ ਜਨਮ ਕਿ ਸਾਰਾ ਗਵਾ ਲੈਂਦਾ ਬਿਰਥਾ, ਕਿਉਂਕਿ ਅੰਦਰ ਉਹਦੇ ਧੋਖਾ ਹੁੰਦਾ ਤੇ ਵਾਹਿਗੁਰੂ ਜੀ ਦਾ ਸ਼ਬਦ ਨਹੀਂ ਉਹ ਆਪਣੇ ਮਨ ਦੇ ਵਿੱਚ ਧਿਆਉਂਦਾ, ਫਿਰ ਉਹ ਦੁੱਖ ਹੀ ਪਾਉਂਦਾ। ਧਾਵਤ ਰਾਖੈ ਠਾਕ ਰਹਾਏ, ਗੁਰ ਪ੍ਰਸਾਦੀ ਪਰਮ ਪਦ ਪਾਏ। ਦੂਜੇ ਪਾਸੇ ਕਹਿੰਦੇ ਜੇ ਉਹ ਕੋਈ ਜੀਵ ਆਪਣੇ ਮਨ ਚੰਚਲ ਨੂੰ ਟਿਕਾ ਕੇ ਰੱਖਦੇ ਨੇ ਮਨ ਦੇ ਵਿੱਚ, ਫਿਰ ਗੁਰੂ ਦੀ ਕਿਰਪਾ ਨਾਲ ਉਹ ਸਭ ਤੋਂ ਉੱਚੀ ਅਵਸਥਾ, ਚੌਥੀ ਅਵਸਥਾ ਪਰਮ ਪਦ ਪਾ ਲੈਂਦੇ ਨੇ। ਸਤਿਗੁਰ ਆਪੇ ਮੇਲ ਮਿਲਾਏ, ਮਿਲ ਪ੍ਰੀਤਮ ਸੁਖ ਪਾਵਣਿਆ। ਕਹਿੰਦੇ ਸਤਿਗੁਰ ਜੀ ਆਪ ਹੀ ਜੀਵ ਦਾ ਮੇਲ ਪਰਮਾਤਮਾ ਨਾਲ ਕਰਾ ਦਿੰਦੇ ਨੇ। ਜਦੋਂ ਜੀਵ ਦਾ ਪਰਮਾਤਮਾ ਨਾਲ ਮੇਲ ਹੁੰਦਾ, ਫਿਰ ਉਹ ਜੀਵ ਆਤਮਿਕ ਆਨੰਦ ਮਾਣਦਾ। ਇਕ ਕੂੜ ਲਾਗੇ ਕੂੜੇ ਫਲ ਪਾਏ, ਦੂਜੇ ਪਾਏ ਬਿਰਥਾ ਜਨਮ ਗਵਾਏ। ਕਹਿੰਦੇ ਇੱਕ ਜੀਵ ਇੱਦਾਂ ਨੇ ਕਿ ਵੀ ਉਹ ਨਾਸ਼ਵੰਤ ਪਦਾਰਥ ਇਕੱਠੇ ਕਰਨ ਵਿੱਚ ਲੱਗੇ ਹੋਏ ਨੇ। ਜਿਹੜੇ ਨਾਸ਼ਵੰਤ ਪਦਾਰਥ ਨੇ ਉਹਨਾਂ ਨੇ ਤਾਂ ਫਿਰ ਨਾਸ਼ ਹੋ ਜਾਣਾ ਹੋਇਆ, ਫਿਰ ਉਹ ਕੂੜ ਫਲ ਪਾਉਂਦੇ ਨੇ ਤੇ ਆਪਣਾ ਜਿਹੜਾ ਜਨਮ ਆ ਕੂੜ ਵਿੱਚ ਹੀ ਬਿਰਥਾ ਗਵਾ ਦਿੰਦੇ ਨੇ। ਆਪ ਡੁੱਬੇ ਸਗਲੇ ਕੁਲ ਡੋਬੇ, ਕੂੜ ਬੋਲ ਬਿਖ ਖਾਵਣਿਆ। ਕਹਿੰਦੇ ਇਸ ਤਰ੍ਹਾਂ ਕੂੜ ਦੀ ਕਮਾਈ ਕਰਦਿਆਂ ਆਪ ਤੇ ਡੁੱਬਣਾ, ਆਪਣੀਆਂ ਹੋਰ ਕੁੱਲਾਂ ਨੂੰ ਵੀ ਡੋਬ ਲੈਂਦੇ ਨੇ, ਕਿਉਂਕਿ ਮਾਇਆ ਦੀ ਜ਼ਹਿਰ ਦੀ ਕਮਾਈ ਖਾਂਦੇ ਨੇ। ਇਸ ਤਨ ਮਹਿ ਮਨ ਕੋ ਗੁਰਮੁਖ ਦੇਖੈ, ਭਾਏ ਭਗਤ ਜਾ ਹਉਮੈ ਸੋਖੈ। ਕਹਿੰਦੇ ਕੋਈ ਜੀਵ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਇਸ ਤਨ ਦੇ ਵਿੱਚ, ਸਰੀਰ ਦੇ ਵਿੱਚ ਮਨ ਨੂੰ ਕਹਿੰਦੇ ਭਾਂਪਦੇ ਨੇ, ਭਾਂਪਦੇ ਨੇ ਕਿ ਮਨ ਨੂੰ ਦੇਖਦੇ ਨੇ ਕਿ ਸਾਡਾ ਮਨ ਕਿੱਧਰ ਲੱਗਿਆ ਹੋਇਆ। ਕਹਿੰਦੇ ਫਿਰ ਉਹ ਵਾਹਿਗੁਰੂ ਜੀ ਦੇ ਪ੍ਰੇਮਾ ਭਗਤੀ ਦੇ ਵਿੱਚ ਹਉਮੈ ਨੂੰ ਖਤਮ ਕਰ ਲੈਂਦੇ ਨੇ, ਕਿਉਂਕਿ ਆਪਣੇ ਮਨ ਨੂੰ ਜਾਂਚਦੇ ਨੇ। ਸਿੱਧ ਸਾਧਿਕ ਮੌਨ ਧਾਰੀ ਰਹੇ ਲਿਵ ਲਾਏ, ਤਿਨ ਵੀ ਤਨ ਮਹਿ ਮਨ ਨਾ ਦਿਖਾਵਣਿਆ।
ਕਹਿੰਦੇ ਉਸ ਤਰ੍ਹਾਂ ਤੇ ਬਹੁਤ ਸਿੱਧ ਜਿਹੜੇ ਸਿੱਧੀਆਂ ਵਗੈਰਾ 'ਚ ਲੱਗੇ ਹੁੰਦੇ ਨੇ, ਸਾਧਕ ਜਿਹੜੇ ਪੁੱਜੇ ਹੋਏ ਜੋਗੀ ਨੇ, ਜਿਹੜੇ ਮੌਨ ਲਾ ਕੇ ਰਹਿੰਦੇ ਨੇ, ਕਈ ਮੌਨਧਾਰੀ ਆਪਾਂ ਸੁਣਦੇ ਨੇ ਕਿ ਉਹਨਾਂ ਬੋਲਣਾ ਬੰਦ ਕੀਤਾ ਹੁੰਦਾ, ਕਿ ਇਸ ਤਰ੍ਹਾਂ ਉਹ ਲਿਵ ਲਾਉਂਦੇ ਨੇ ਵਾਹਿਗੁਰੂ 'ਚ। ਪਰ ਕਹਿੰਦੇ ਇਸ ਤਰ੍ਹਾਂ ਵੀ ਦੇਖੇ ਨੇ ਜਿਨ੍ਹਾਂ ਨੇ ਆਪਣੇ ਤਨ ਵਿੱਚ ਮਨ ਨੂੰ ਨਹੀਂ ਜਾਚਿਆ, ਮਨ ਨੂੰ ਆਪਣੇ ਨੂੰ ਟਿਕਾ ਕੇ ਨਹੀਂ ਰੱਖਿਆ। ਕਹਿੰਦੇ ਉਹ ਵੀ ਦੇਖੇ ਨੇ ਬਹੁਤ ਇੱਦਾਂ ਦੇ। ਆਪ ਕਰਾਏ ਕਰਤਾ ਸੋਈ, ਹੋਰ ਕੇ ਕਰੇ ਕੀਤੈ ਕਿਆ ਹੋਈ। ਨਾਨਕ ਜਿਸ ਨਾਮ ਦੇਵੈ ਸੋ ਲੇਵੈ, ਨਾਮੋ ਮਨ ਵਸਾਵਣਿਆ। ਹਾਂਜੀ, ਫੇਰ ਕਹਿੰਦੇ ਨੇ, ਫੇਰ ਜਿੱਦਾਂ ਜੀਵਾਂ ਤੇ ਮਤਲਬ ਤਰਸ ਖਾ ਕੇ ਕਹਿੰਦੇ ਨੇ ਵੀ ਜੀਵ ਦੇ ਵੀ ਵੱਸ ਨਹੀਂ, ਕਹਿੰਦੇ ਵੀ ਜੋ ਕਰਤਾ ਆਪ ਹੀ ਕਿਸੇ ਜੀਵ ਕੋਲੋਂ ਕਰਾਉਂਦਾ ਉਹੀ ਹੁੰਦਾ ਹੈ। ਨਾਨਕ ਜੀ ਕਹਿੰਦੇ ਫਿਰ ਜਿਸ ਜੀਵ ਨੂੰ ਕਰਤਾ ਵਾਹਿਗੁਰੂ ਜੀ ਪਰਮਾਤਮਾ ਆਪਣਾ ਨਾਮ ਦੇਵੇ, ਨਾਮ ਦੀ ਦਾਤ ਦੇਵੇ, ਉਹੀ ਜੀਵ ਨੂੰ ਦਾਤ ਮਿਲਦੀ ਹੈ। ਫਿਰ ਉਹੀ ਉਹ ਨਾਮ ਨੂੰ ਆਪਣੇ ਮਨ ਵਿੱਚ ਵਸਾਉਂਦੇ ਨੇ। ਜੀਵ ਦੇ ਵੀ ਹੱਥ ਵੱਸ ਕੁਛ ਨਹੀਂ ਹੈ, ਕਰਨ ਕਰਾਉਣ ਵਾਲਾ ਮਾਲਕ ਆਪ ਹੀ ਹੈ। ਚਲੋ ਫਿਰ ਮਾਲਕ ਦੇ ਦਰ ਤੇ ਆਪਾਂ ਅਰਦਾਸ ਤਾਂ ਕਰ ਸਕਦੇ ਹਾਂ ਨਾ ਕਿ ਸਾਡੇ ਵੱਲ ਵੀ ਵਾਹਿਗੁਰੂ ਜੀ ਮਿਹਰ ਦੀ ਨਜ਼ਰ ਮਾਰੋ, ਅਰਜ਼ੋਈ ਤਾਂ ਕਰ ਸਕਦੇ ਹਾਂ ਨਾ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਮੇਰੀ ਝੋਲੀ ਪਾਉਣੀਆਂ ਜੀ। ਸਤਿਗੁਰ ਜੀ, ਵਾਹਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਦੀਆਂ ਬਖਸ਼ ਦਿਓ ਜੀ, ਅੱਗੇ ਤੋਂ ਸੁਮੱਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।